ਸੋ ਅੱਜ ਜਿਹੜਾ ਸਾਲਾਨਾ ਭੰਡਾਰਾ ਕਰਵਾਇਆ ਜਾ ਰਿਹਾ Mullanpur gribdass, ਹਰ ਸਾਲ ਵੱਡੇ ਪੱਧਰ ਤੇ ਨੌਜਵਾਨਾਂ ਦੇ ਵੱਲੋਂ ਇੱਕ ਜਿਹੜਾ ਉਪਰਾਲਾ ਹੁੰਦਾ ਏ। ਹਰ ਜਿਹੜੇ ਨੌਜਵਾਨ ਭਾਵੇਂ ਛੋਟਾ ਹੈ, ਬੜਾ ਹੈ, ਬਜ਼ੁਰਗ ਹੈ, ਸਾਰੇ ਇੱਥੇ ਮਿਲ ਜੁਲ ਕੇ ਸੇਵਾ ਕਰਦੇ ਆ। ਸੋ ਪ੍ਰਬੰਧਕਾਂ ਦੇ ਵੱਲੋਂ ਜਿਹੜਾ ਕੜੀ ਚੋਲਾਂ ਦਾ ਲੰਗਰ ਤੇ ਕੜਾਹ ਪ੍ਰਸ਼ਾਦ ਦਾ ਜਿਹੜਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਹੈ। ਸਾਲਾਨਾ ਜਿਹੜਾ ਭੰਡਾਰਾ ਇਹਨਾਂ ਦੇ ਵੱਲੋਂ ਕਰਵਾਇਆ ਜਾ ਰਿਹਾ। ਸੋ ਸਾਡੇ ਨਾਲ ਪਤਵੰਤੇ ਸੱਜਣ ਮੌਜੂਦ ਹੈ ਜੀ, ਜਸਵੰਤ ਸਿੰਘ ਬੁੱਗਾ ਆਮ ਆਦਮੀ ਪਾਰਟੀ ਤੋਂ, ਜਸਪਾਲ ਸਿੰਘ ਪਾਲਾ ਮੌਜੂਦ ਹੈ ਜੀ। ਸੋ ਗੱਲਬਾਤ ਕਰਦੇ ਹਾਂ। ਸੋ ਵੀਰੇ, ਜਿਹੜਾ ਇਹ ਤੁਸੀਂ ਭੰਡਾਰਾ ਕਰਦੇ ਆ, ਸਾਲਾਨਾ ਜਿਹੜਾ ਪ੍ਰੋਗਰਾਮ ਕਰਦੇ ਆ, ਉਹਦੇ ਬਾਰੇ ਦੱਸੋ।
ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਹੀ ਜਿੰਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਜਿੰਨੇ ਵੀ ਸ਼ਖਸੀਅਤਾਂ ਨੇ, ਸਾਡੇ ਮਾਣਯੋਗ ਭਰਾਵਾਂ ਨੇ ਇੱਥੇ ਆ ਕੇ ਹਾਜ਼ਰੀ ਭਰੀ ਹੈ। ਵੈਸੇ ਤਾਂ ਇਹ ਹਰ ਸਾਲ ਪੂਰੇ Mullanpur ਨਗਰ ਖੇੜੇ ਦੀ ਸੰਗਤ ਵੱਲੋਂ, ਸੇਵਕਾਂ ਵੱਲੋਂ ਪੂਰੀ ਸ਼ਰਧਾ ਦੇ ਨਾਲ ਹਰ ਸਾਲ ਖਵਾਜਾ ਪੀਰ ਜੀ ਦਾ ਇਹ ਭੰਡਾਰਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਦੂਰੋਂ ਨੇੜਿਓਂ ਹਰ ਤਰ੍ਹਾਂ ਦੀ ਸੰਗਤ ਇਸ ਦਰਬਾਰ ਦੇ ਵਿੱਚ ਹਾਜ਼ਰੀਆਂ ਭਰਦੀ ਹੈ।
ਹੂੰ ਹੂੰ
ਇਹ ਗੁਰੂ ਦਾ ਅਟੁੱਟ ਲੰਗਰ ਵਰਤ ਰਿਹਾ, ਸਾਰੇ ਸੇਵਾਦਾਰ ਸੇਵਾ ਕਰ ਰਹੇ।
ਹੂੰ
ਬ- ਅਸੀਂ ਤਾਂ ਇਹੀ ਆ ਵੀ ਇਸ ਨਾਲ ਆਪਣਾ ਭਾਈਚਾਰਾ ਵੀ ਵਧੇ, ਮਜ਼ਬੂਤ ਰਹਿੰਦਾ ਜੀ।
ਮਜ਼ਬੂਤ ਰਹਿੰਦਾ ਜੀ।
ਇਸੇ ਤਰ੍ਹਾਂ ਬਾਬਾ ਜੀ ਦੇ ਭੰਡਾਰੇ ਲੱਗਦੇ ਰਹਿਣ, ਭਰਾਵਾਂ ਦਾ ਲੱਗਦੇ ਰਹਿਣ।
ਹੂੰ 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 ਹੂੰ
ਸਾਡੀ ਤਾਂ ਇਹੀ ਹਰ ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ ਪਰਮਾਤਮਾ ਸਭ ਨੂੰ, ਜਿਨ੍ਹਾਂ ਨੇ ਵੀ ਇੱਥੇ ਹਾਜ਼ਰੀਆਂ ਭਰੀਆਂ ਸੱਚੇ ਮਨ ਤੋਂ, ਉਹਨਾਂ ਦੀਆਂ ਮਨ ਦੀਆਂ ਇੱਛਾਵਾਂ, ਦੁਆਵਾਂ ਮਹਾਰਾਜ ਜੀ ਪ੍ਰਵਾਨ ਕਰੇ।
ਹੂੰ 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 ਅੱਛਾ, ਜਿਹੜਾ ਤੁਸੀਂ ਪ੍ਰੋਗਰਾਮ ਕਰਦੇ ਆ ਖਵਾਜਾ ਪੀਰ ਜੀ ਦਾ, ਕਿਹੜੀ ਕਿਹੜੀ ਰਸਮਾਂ ਜਿਹੜੀ ਇਹਦੇ ਵਿੱਚ ਕੀਤੀਆਂ ਜਾਂਦੀਆਂ?
ਇਹ ਜੀ ਇੱਕ ਦਿਨ ਪਹਿਲਾਂ ਸ਼ਾਮ ਦੇ ਟਾਈਮ ਮਹਿੰਦੀ ਦੀ ਰਸਮ ਕੀਤੀ ਜਾਂਦੀ ਹੈ। ਸਵੇਰੇ ਬਾਬਾ ਜੀ ਦੀ ਦਰਗਾਹ ਨੂੰ ਇਸ਼ਨਾਨ ਕਰਾ ਕੇ ਚਾਦਰ ਦੀ ਰਸਮ, ਨਿਸ਼ਾਨ ਸਾਹਿਬ ਦੇ ਵਸਤਰਾਂ ਦੀ ਸੇਵਾ, ਨਗਰ ਖੇੜੇ ਦੇ ਝੰਡੇ ਦੀ ਸੇਵਾ, ਲਾਲਾਂ ਵਾਲੀ ਸਰਕਾਰ ਦੇ ਦਰਬਾਰ ਦੀ ਚਾਦਰ ਦੀ ਸੇਵਾ, ਇਸ ਦਰਬਾਰ ਦੀ ਚਾਦਰ ਦੀ ਸੇਵਾ, ਬਾਕੀ ਸਾਰੇ ਭਾਈਆਂ ਵੱਲੋਂ ਮਿਲ ਜੁਲ ਕੇ ਜੀ ਇਹ ਸੇਵਾ ਹੁੰਦੀ ਹੈ।
ਹੂੰ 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 ਇਹ ਕਦੋਂ ਕਦੋਂ ਤੋਂ ਜਿਹੜਾ ਇਹ ਪ੍ਰੋਗਰਾਮ ਚੱਲਦਾ ਆ ਰਿਹਾ, ਕਿੱਦਾਂ?
ਅਸੀਂ ਇਹ ਘੱਟ ਤੋਂ ਘੱਟ ਜੀ ਅਸੀਂ ਆਪਣੀ ਦੇਖ ਦੇ ਵਿੱਚ ਜਦੋਂ ਦੇ ਜਾਣਦੇ ਵੀ ਅਸੀਂ ਪੱਚੀ ਛੱਬੀ ਸਾਲ ਤੋਂ ਅਸੀਂ ਦੇਖਦੇ ਆ ਰਹੇ ਹਾਂ ਵੀ ਇਸ ਦਰਬਾਰ ਦੇ ਵਿੱਚ, ਉਸ ਤੋਂ ਵੀ ਪਹਿਲਾਂ ਚੱਲ ਰਿਹਾ, ਪਰ ਜੋ ਸਾਡੀ ਦੇਖ ਦੇ ਵਿੱਚ ਅਸੀਂ ਪੱਚੀ ਛੱਬੀ ਸਾਲ ਤੋਂ ਇਸ ਦਰਬਾਰ ਨਾਲ ਜੁੜੇ ਹੋਏ ਹਾਂ।
ਹੂੰ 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 ਹੂੰ
ਸਾਰੇ ਭਾਈ ਰਲ ਮਿਲ ਕੇ ਬੜੇ ਪਿਆਰ ਨਾਲ ਇੱਥੇ ਸੇਵਾ ਨਿਭਾਉਂਦੇ ਹੈ।
ਹੂੰ ਅੱਛਾ, ਇਲਾਕਾ ਨਿਵਾਸੀਆਂ ਦੀ ਕਿੱਦਾਂ ਦੀ ਜਿਹੜੀ ਸਮੂਲੀਅਤ ਹੁੰਦੀ ਹੈ?
ਬਹੁਤ ਅੱਛਾ ਜੀ। ਸਾਨੂੰ ਕਈ ਤਾਂ ਐਸੇ ਲੋਕ ਵੀ ਹਨ ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ, ਉਹ ਵੀ ਇਸ ਦਰਬਾਰ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਦਿੰਦੇ ਹੈ।
ਹੂੰ
ਅਤੇ ਬਾਕੀ ਹਰੇਕ ਦੀਆਂ ਇੱਥੇ ਸੁੱਖਾਂ ਵੀ ਵਰ ਜਾਂਦੀਆਂ ਹਨ।
ਹੂੰ
ਜੋ ਸੱਚੇ ਮਨ ਨਾਲ ਇਸ ਦਰਬਾਰ ਦੀ ਹਾਜ਼ਰੀ ਭਰਦਾ ਹੈ, ਮਾਲਕ ਉਸ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਛੱਡਦਾ।
ਹੂੰ ਹੂੰ ਇਹ ਖਾਸ ਕਰਕੇ ਇਸ ਮਹੀਨੇ ਵਿੱਚ ਹੀ ਮਨਾਇਆ ਜਾਂਦਾ, ਹਾੜ ਕੇ ਮਹੀਨੇ ਵਿੱਚ
ਸ਼ਾਦੀ ਮਨਾਈ ਜਾਂਦੀ ਹੈ।
ਹਾਂ, ਅਸੀਂ ਅਸੀਂ ਸਮੇਂ ਦੀ ਵੀ ਕੁਛ ਅੱਜ ਕੱਲ੍ਹ ਦੇ ਰੁਝੇਵਿਆਂ ਕਰਕੇ ਥੋੜ੍ਹਾ ਜਿਹਾ ਅੱਗੇ ਪਿੱਛੇ ਵੀ ਹੋ ਜਾਂਦਾ।
ਕੋਈ ਸਮਾਂ?
ਕਈ ਵਾਰ ਅਸੀਂ ਸਾਉਣ ਮਹੀਨੇ 'ਚ ਵੀ ਕਰਦੇ ਹਾਂ, ਇਸ ਵਾਰ ਹਾੜ ਮਹੀਨੇ ਦੀ ਅੱਜ ਗਿਆਰ੍ਹਵੀਂ ਹੈ, ਗਿਆਰ੍ਹਵੀਂ ਦੇ ਦਿਨ ਦਾ ਸ਼ੁਭ ਦਿਹਾੜਾ ਦਾ, ਇਸ ਕਰਕੇ ਐਤਵਾਰ ਦਾ ਦਿਨ ਤਾਂ ਇਸ ਕਰਕੇ ਇਸ ਅਸੀਂ ਰੋਜ਼ ਦਾ।
ਹੂੰ ਹੂੰ ਅੱਛਾ, ਸਾਰਾ ਤੁਹਾਡੀ ਇੱਕ ਕੋਈ ਕਮੇਟੀ ਬਣਾਈ ਹੋਈ ਹੈ ਜਾਂ ਕੋਈ ਇੱਦਾਂ ਦਾ ਟਰਸਟ ਹੈ ਜਾਂ ਕੋਈ ਗਰੁੱਪ ਹੈ?
ਕਮੇਟੀ ਨਹੀਂ, ਸਾਡਾ ਤਾਂ ਇਹ ਜਿੰਨੇ ਵੀ ਵੀਰ ਭਰਾ ਸਾਰੇ ਹੀ ਪ੍ਰਧਾਨ ਹੈ ਸਾਰੇ ਹੀ।
ਗਰੁੱਪ ਬਣਾਇਆ ਬਾਈ।
ਹਾਂ ਜੀ, ਕੋਈ ਸਾਡੀ ਇੱਥੇ ਕਮੇਟੀ ਨਹੀਂ, ਸਭ ਭਾਈਆਂ ਦੇ ਸਹਿਯੋਗ ਦੇ ਨਾਲ ਇਸ ਦਰਬਾਰ ਦੀ ਸੇਵਾ ਨਿਭਾਈ ਜਾਂਦੀ ਹੈ।
ਅੱਛਾ, ਮਿਲ ਜੁਲ ਕੇ ਕਰਦੇ ਆ ਸਾਰਾ ਜਿਹੜਾ ਵੀ।
ਕੋਈ ਪ੍ਰਧਾਨ ਨਹੀਂ, ਕੋਈ ਕੁਛ ਨਹੀਂ, ਇਹ ਸਾਰੇ ਜਿੰਨੇ ਵੀ ਆ ਸਾਰੇ ਸੇਵਾਦਾਰ ਸਭ ਦੇ ਸਹਿਯੋਗ ਨਾਲ ਇੱਥੇ ਭੰਡਾਰੇ ਹੁੰਦੇ ਆ, ਲੰਗਰ ਹੁੰਦੇ ਆ।
ਹੂੰ ਸਾਰੇ ਸੇਵਾਦਾਰ ਹੈ। ਹੂੰ
ਪਰਮਾਤਮਾ ਇਸੇ ਤਰ੍ਹਾਂ ਬਸ ਇਹ ਲੰਗਰ ਭੰਡਾਰੇ ਚੱਲਦੇ ਰਹਿਣ।
ਹੂੰ ਇਹ ਕੋਲ ਨੂੰ ਆ ਜਾ ਮਾੜਾ ਜਿਹਾ।
ਦੇਖੋ ਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਖਵਾਜਾ ਸਾਹਿਬ ਦੇ ਲੜ ਲੱਗੇ ਵੇ ਹਾਂ, ਉਹਨਾਂ ਦੀ ਸੇਵਾ ਕਰ ਰਹੇ ਵੀ ਮਤਲਬ ਉਹਨਾਂ ਦੀ ਸੇਵਾ 'ਚ ਚਰਨੀ, ਬਸ ਉਹਨਾਂ ਦੇ ਚਰਨੀ ਲੱਗੇ ਵੇ ਜੀ, ਜੋ ਜਿੱਦਾਂ ਉਹਨਾਂ
ਹੂੰ ਅੱਛਾ, ਜਿਹੜੀ ਮੈਂ ਮਹਿੰਦੀ ਲਾਈ ਹੈ, ਮਹਿੰਦੀ ਦਾ ਦੱਸੋ।
ਇਹ ਮਹਿੰਦੀ ਖਵਾਜਾ ਸਾਹਿਬ ਦੀ ਸ਼ਾਦੀ ਮਨਾਉਂਦੇ ਜੀ ਅਸੀਂ।
ਅੱਛਾ।
ਇੱਕ ਦਿਨ ਪਹਿਲਾਂ ਅਸੀਂ ਮਹਿੰਦੀ ਦੀ ਰਸਮ ਕਰਦੇ, ਉਹ ਸਾਹਮਣੇ ਥਾਪੇ ਲਾਏ ਵੇ, ਉਹ ਦਰਗਾਹ ਦੇ ਉੱਪਰ ਮਹਿੰਦੀ ਦੇ ਥਾਪੇ ਲਾ ਦੇਣੇ, ਜਿਹੜੇ ਭਗਤ ਹੈ ਉਹਨਾਂ ਦੇ ਵੀ ਮਹਿੰਦੀ ਲਾ ਦੇਣੀ।
ਹੂੰ ਹੂੰ ਹੂੰ
ਅਤੇ ਦੂਏ ਦਿਨ ਫਿਰ ਚਾਦਰ ਚਾਦਰ ਦੀ ਰਸਮ ਅਤੇ ਝੰਡੇ ਦੀ ਰਸਮ, ਇਹ ਰਸਮਾਂ ਹੁੰਦੀਆਂ ਨੇ ਜੀ।
ਹੂੰ ਹੂੰ ਪਿੱਛੇ ਚੱਲਦਾ ਆ ਰਿਹਾ ਜੀ।
ਅਤੇ ਫਿਰ ਖਵਾਜਾ ਸਾਹਿਬ ਕੇ ਪਿੱਛੋਂ ਤੋਂ ਚੱਲਦਾ ਆ ਰਿਹਾ ਜੀ।
ਹੂੰ ਹੂੰ ਅੱਛਾ, ਕੋਈ ਇੱਦਾਂ ਦਾ ਪ੍ਰੋਗਰਾਮ ਵੀ ਹੈ ਰਾਤ ਨੂੰ ਜਾਂ ਕਵਾਲੀ ਦਾ ਇੱਦਾਂ ਦਾ?
ਹਾਂਜੀ,
ਇੱਦਾਂ ਦਾ ਪ੍ਰੋਗਰਾਮ ਹੁੰਦਾ ਸੀਗਾ ਜੀ ਇੱਥੇ, ਪਰ ਇੱਥੇ ਕਈ ਲੋਕ ਰਾਤ ਨੂੰ ਲੜਾਈਆਂ ਝਗੜੇ, ਉਹ ਅਸੀਂ ਉਸ ਚੀਜ਼
ਲੜ ਚੜਾਈ
ਉਹ ਬੰਦ ਕਰਤਾ ਹੈ।
ਤੋਂ ਬੰਦ ਕਰਤਾ।
ਹਾਂ ਬੰਦ ਕਰ
ਹੂੰ
ਸਾਨੂੰ ਤਾਂ ਸ਼ਾਂਤੀ ਪਸੰਦ ਅਸੀਂ ਲੋਕ ਹੈ, ਅਸੀਂ ਕਹਿੰਦੇ ਸਾਰਾ ਕੰਮ ਜੋ ਵੀ ਹੋਵੇ ਖੁਸ਼ੀ-ਖੁਸ਼ੀ ਹੋਵੇ।
ਹੂੰ
ਜੇ ਇੱਦਾਂ ਦਾ ਕੋਈ ਕੰਮ ਹੈ ਤਾਂ ਉਹ ਅਸੀਂ ਉਹ ਸਾਡੇ ਸੇਵਾਦਾਰ ਹੀ ਨਹੀਂ ਚਾਹੁੰਦੇ।
ਅੱਛਾ, ਚਲੋ ਇੱਦਾਂ ਦੇ, ਹਾਂ, ਜਿਹੜੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਆ ਇਹ ਸਾਰੇ
ਸਾ ਇਹ ਪੂਰਾ ਨਗਰ ਖੇੜਾ ਸਭ
ਹੂੰ ਮਿਲ
ਸਾਰੇ ਪਰਚੇ
ਸਾਰੇ ਸਭ ਮਿਲ ਜੁਲ ਕੇ
ਜੁਲ ਕੇ ਕਰਦੇ,
ਪਿੰਡ।
ਕਰਦੇ ਜੀ, ਕੋਈ ਛੋਟਾ ਗਿਆ ਵੱਡਾ ਗਿਆ, ਸਭ ਸਭ ਦਾ ਸਹਿਯੋਗ, ਸਭ ਦੀ ਕਿਰਪਾ ਨਾਲ ਇਹ ਐਡਾ ਵੱਡਾ ਪ੍ਰੋਗਰਾਮ ਬਣਾਇਆ ਜਾਂਦਾ।
ਸਾਰੀ ਜਾਤਾਂ ਕੇ। ਹੂੰ ਇੱਥੇ ਆ ਕੇ ਸਾਰੇ ਇੱਕ ਹੋ ਜਾਂਦੇ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਹੂੰ ਅੱਛਾ, ਕੋਈ ਇੱਦਾਂ ਦਾ ਸੋਸ਼ਲ ਕੰਮ ਇੱਥੇ ਇਸ ਜਿਹੜੇ ਇਸ ਦਰਬਾਰ ਤੇ ਕੀਤਾ ਜਾ ਰਿਹਾ ਹੈ ਅੱਗੇ ਨੂੰ, ਜਿਹੜਾ ਨੌਜਵਾਨਾਂ ਦੇ ਕੰਮ ਆਵੇ?
ਅਸੀਂ ਤਾਂ ਜੀ ਆਹੀ ਕਹਿਣਾ ਚਾਹਾਂਗੇ ਵੀ ਨੌਜਵਾਨ ਜੋ ਨਸ਼ਿਆਂ ਦੇ ਵਿੱਚ ਫਸੇ ਹੋਏ ਹੈ, ਵੀ ਉਹਨਾਂ ਨੂੰ ਸਾਡੇ ਗਰੀਬ ਨਵਾਜ਼ ਜੀ ਉਹਨਾਂ ਦੇ ਉੱਪਰ ਰਹਿਮਤ ਕਰਨ, ਕਿਰਪਾ ਕਰਨ ਵੀ ਉਹਨਾਂ ਦੇ ਰਸਤੇ ਸਿਮਰਨ।
ਫਸੇ ਹੋਏ। ਹੂੰ ਚੰਗੇ ਪਾਸੇ ਨੂੰ ਲੈ ਕੇ ਆਏ।
ਬਾਕੀ ਬੰਦੇ ਦੇ ਆਪਣੇ ਹੱਥ ਵਿੱਚ ਵੀ ਆ ਅਸੀਂ ਕਿਸ ਪਾਸੇ ਨੂੰ ਜਾਣਾ।
ਹੂੰ
ਹਰੇਕ ਬੰਦੇ ਨੂੰ ਪਰਮਾਤਮਾ ਨੇ ਬੁੱਧੀ ਬਖਸ਼ੀ ਵੀ ਹੈ, ਅੱਛੇ ਬੁਰੇ ਦੀ ਸਭ ਨੂੰ ਪਹਿਚਾਣ ਹੈ।
ਹੂੰ ਹੂੰ
ਅਸੀਂ ਤਾਂ ਚਾਹੁੰਦੇ ਵੀ ਭਾਈ ਅੱਛੇ ਪਾਸੇ ਨੂੰ ਤੁਰੋ, ਪਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਰੁਜ਼ਗਾਰ ਬਖਸ਼ੇ, ਰੁਜ਼ਗਾਰ ਬਖਸ਼ੇ।
ਹੂੰ ਹੂੰ ਬਿਲਕੁਲ ਬਿਲਕੁਲ। ਸੋ ਅੱਜ ਜਿਹੜਾ ਸਾਲਾਨਾ ਭੰਡਾਰਾ ਕਰਵਾਇਆ ਜਾ ਰਿਹਾ Mullanpur gribdass, ਹਰ ਸਾਲ ਵੱਡੇ ਪੱਧਰ ਤੇ ਨੌਜਵਾਨਾਂ ਦੇ ਵੱਲੋਂ ਇੱਕ ਜਿਹੜਾ ਉਪਰਾਲਾ ਹੁੰਦਾ ਏ। ਹਰ ਜਿਹੜੇ ਨੌਜਵਾਨ ਭਾਵੇਂ ਛੋਟਾ ਹੈ, ਬੜਾ ਹੈ, ਬਜ਼ੁਰਗ ਹੈ, ਸਾਰੇ ਇੱਥੇ ਮਿਲ ਜੁਲ ਕੇ ਸੇਵਾ ਕਰਦੇ ਆ। ਸੋ ਪ੍ਰਬੰਧਕਾਂ ਦੇ ਵੱਲੋਂ ਜਿਹੜਾ ਕੜੀ ਚੋਲਾਂ ਦਾ ਲੰਗਰ ਤੇ ਕੜਾਹ ਪ੍ਰਸ਼ਾਦ ਦਾ ਜਿਹੜਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ ਏ। ਸੋ ਇਸੇ ਤਰ੍ਹਾਂ ਹੀ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਦਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਮਿਲ ਜੁਲ ਕੇ ਪ੍ਰੋਗਰਾਮ ਹੁੰਦੇ ਤੇ ਭਾਈ ਬਾਲਤਾ ਪਿਆਰ ਜਿੱਥੇ ਪਤਾ ਲੱਗਦਾ ਏ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ।